ਲਗਾਤਾਰ ਪੰਜਾਬ ਦੇ ਵਿੱਚ ਵਹਿੰਦੇ ਦਰਿਆਵਾਂ ਨੇ ਆਪਣਾ ਮਾੜਾ ਰੂਪ ਧਾਰਨ ਕੀਤਾ ਹੋਇਆ ਹੈ। ਮਾੜਾ ਰੂਪ ਤੋਂ ਭਾਵ ਇਹ ਹੈ ਕਿ ਲਗਾਤਾਰ ਦਰਿਆਵਾਂ ਦਾ ਪੱਧਰ ਵਧਣ ਕਾਰਨ ਲਾਗੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ। ਇਸ ਵੇਲੇ ਆਪਾਂ ਹੁਣ ਰਾਵੀ ਦਰਿਆ ਦਾ ਉਹ ਰੂਪ ਤੁਹਾਨੂੰ ਵਿਖਾਉਂਦੇ ਹਾਂ। ਇਸ ਵੇਲੇ ਅਸੀਂ ਪਠਾਨਕੋਟ ਜ਼ਿਲ੍ਹੇ ਦੇ ਭੋਏ ਹਲਕੇ ਦੇ ਵਿੱਚ ਪੈਂਦੇ ਕਥਲੋੜ ਪੁਲ ਦੇ ਉੱਤੇ ਖੜ੍ਹੇ ਹਾਂ। ਤੁਸੀਂ ਦੇਖੋ ਕਿ ਇਹ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਅਮੂਮਨ ਜਦੋਂ ਵੀ ਆਪਾਂ ਇਸ ਪੁਲ ਤੋਂ ਨਿਕਲਦੇ ਹਾਂ, ਕਈ ਸਾਲ ਹੋ ਗਏ, ਕਈ ਵਾਰ ਮੈਂ ਵੀ ਆਪ ਇਸ ਪੁਲ ਤੋਂ ਨਿਕਲਦੇ ਰਹੇ ਹਾਂ ਤੇ ਦੇਖਿਆ ਕਿ ਦਰਿਆ ਬਿਲਕੁਲ ਖਾਲੀ ਹੁੰਦਾ ਸੀਗਾ। ਦਰਿਆ ਦੇ ਵਿੱਚ ਘਰ ਲੋਕਾਂ ਨੇ, ਕਈਆਂ ਨੇ ਝੁੱਗੀਆਂ ਵੀ ਪਾਈਆਂ ਹੋਈਆਂ ਸੀਗੀਆਂ ਔਰ ਇੱਕ ਇਹ ਆਪਣੇ ਆਪ ਦੇ ਵਿੱਚ ਕੁਦਰਤੀ ਰੂਪ ਨਾਲ ਜਦੋਂ ਦਰਿਆ 'ਚ ਪਾਣੀ ਨਹੀਂ ਹੁੰਦਾ ਸੀ ਤਾਂ ਬੜਾ ਸੋਹਣਾ ਲੱਗਦਾ ਸੀਗਾ। ਯਕੀਨ ਮੰਨਿਓ ਕਿ ਪਹਿਲੀ ਵਾਰ ਇੰਨਾ ਪਾਣੀ ਇਸ ਦਰਿਆ ਦੇ ਵਿੱਚ ਆਪਾਂ ਦੇਖ ਰਹੇ ਹਾਂ। ਤੁਸੀਂ ਵਹਾਅ ਦੇਖੋ ਪਾਣੀ ਦਾ ਕਿੰਨਾ ਤੇਜ਼ ਹੈ। ਇਹ ਰਾਵੀ ਦਰਿਆ ਦਾ ਪਾਣੀ ਰਣਜੀਤ ਸਾਗਰ ਡੈਮ ਦੇ ਵੱਲੋਂ ਛੱਡੇ ਗਏ ਪਾਣੀ ਤੋਂ ਬਾਅਦ ਇੰਨਾ ਪਾਣੀ ਦਰਿਆ ਦੇ ਵਿੱਚ ਦੇਖ ਰਹੇ ਹੋ। ਲਗਾਤਾਰ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ। ਹਾਲਾਂਕਿ ਇਹ ਜਾਣਕਾਰੀ ਹੁਣ ਮਿਲੀ ਹੈ ਕਿ ਪਾਣੀ ਜਿਹੜਾ ਹੈ ਰਣਜੀਤ ਸਾਗਰ ਡੈਮ ਤੋਂ ਜਿਹੜਾ 1 ਲੱਖ ਕਿਊਸਿਕ ਤੋਂ ਵੱਧ ਛੱਡਿਆ ਜਾ ਰਿਹਾ ਸੀ, 1 ਲੱਖ ਤੋਂ ਵੱਧ ਦਾ, ਉਹ ਹੁਣ 55,000 ਕਿਊਸਿਕ ਕਰਤਾ। ਹੋ ਸਕਦਾ ਕਿ ਥੋੜ੍ਹੇ ਘੰਟਿਆਂ ਦੇ ਬਾਅਦ ਇਸ ਇਲਾਕੇ ਦੇ ਵਿੱਚ ਪਾਣੀ ਦਾ ਵਹਾਅ ਘੱਟ ਜੇ, ਕਿਉਂਕਿ ਪਿੱਛੋਂ ਪਾਣੀ ਘਟਾ ਦਿੱਤਾ ਗਿਆ। ਪਰ ਵੈਸੇ ਤੁਸੀਂ ਦੇਖੋ ਕਿ ਇਸ ਬ੍ਰਿਜ ਤੇ ਫਿਰ ਲੋਕ, ਕਿਉਂਕਿ ਹੁਣ ਪਾਣੀ ਦਾ ਇੰਨਾ ਜ਼ਿਆਦਾ ਦੇਖ ਰਹੇ, ਤਾਂ ਆਸੇ-ਪਾਸੇ ਤੁਸੀਂ ਦੇਖੋ ਲੋਕ ਹੀ ਲੋਕ ਨੇ, ਲੋਕੀ ਖੜ੍ਹ ਕੇ ਦੇਖ ਰਹੇ ਨੇ, ਬੱਚੇ ਦੇਖ ਰਹੇ ਨੇ, ਪਾਣੀ ਦਾ ਐਡਾ ਤੇਜ਼ ਵਹਾਅ ਦੇਖ ਰਹੇ ਨੇ। ਔਰ ਇਸੇ ਤਰ੍ਹਾਂ ਉਧਰ ਤੁਹਾਨੂੰ ਦਿਖਾਤਾ, ਹੁਣ ਤੁਸੀਂ ਇੱਧਰ ਦੇਖੋ, ਇਹ ਦੇਖੋ ਕਿਵੇਂ ਪਾਣੀ ਤੇਜ਼ ਗਤੀ ਦੇ ਨਾਲ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ ਹੈ। ਗੁਰਦਾਸਪੁਰ ਦੀਨਾਨਗਰ ਦੇ ਵਿੱਚ ਰਾਵੀ ਹੈ, ਇਸ ਪਾਣੀ ਨੇ ਕਾਫੀ ਨੁਕਸਾਨ ਕੀਤਾ। ਡੇਰਾ ਬਾਬਾ ਨਾਨਕ ਦੇ ਕੋਲ ਜਾ ਕੇ ਵੀ ਜਦੋਂ ਇਹ ਦਰਿਆ ਥੋੜ੍ਹੀ ਦੇਰ ਲਈ ਪਾਕਿਸਤਾਨ ਦੇ ਇਲਾਕੇ ਦੇ ਵਿੱਚ ਜਾਂਦਾ, ਉੱਥੇ ਤੁਸੀਂ ਬੰਨ ਟੁੱਟਣ ਕਾਰਨ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਬੜਾ ਨੁਕਸਾਨ ਹੋ ਰਿਹਾ। ਔਰ ਪਾਣੀ ਹੀ ਪਾਣੀ ਤੁਸੀਂ ਦੇਖੋ ਇਸ ਪਾਸੇ। ਰਣਜੀਤ ਮੇਰੇ ਸਹਿਯੋਗੀ ਮੇਰੇ ਨਾਲ ਨੇ, ਜਿਹੜੇ ਇਸੇ ਇਲਾਕੇ ਦੇ ਰਹਿਣ ਵਾਲੇ ਨੇ। ਰਣਜੀਤ, ਇੰਨਾ ਪਾਣੀ ਤੁਸੀਂ ਜ਼ਰੂਰ ਲੰਘਦੇ, ਮੈਂ ਵੀ ਕਈ ਵਾਰੀ ਲੰਘਿਆ, ਆਪਾਂ ਕਿਉਂਕਿ ਜਲੰਧਰੋਂ ਆਉਂਦੇ ਹਾਂ ਤਾਂ ਕਈ ਵਾਰੀ ਇੱਥੋਂ ਇਸ ਇਲਾਕੇ ਚੋਂ ਨਿਕਲੇ। ਇੰਨਾ ਪਾਣੀ ਤਾਂ ਮੈਂ ਨਹੀਂ ਕਦੀ ਇਸ ਦਰਿਆ ਦੇ ਵਿੱਚ ਦੇਖਿਆ ਕਿ ਇੰਨੀ ਤੇਜ਼ ਗਤੀ ਦੇ ਨਾਲ ਵੀ ਜਾਂਦਾ ਹੋਵੇ। ਲੋਕਾਂ ਨੇ ਤੇ ਦਰਿਆ ਦੇ ਬਿਲਕੁਲ ਵਿਚਕਾਰ, ਮੈਨੂੰ ਯਾਦ ਆ ਕਿ ਝੁੱਗੀਆਂ ਬਣਾਈਆਂ ਹੋਈਆਂ ਸੀਗੀਆਂ, ਪਸ਼ੂ ਇੱਥੇ ਚਰਦੇ ਰਹਿੰਦੇ ਸੀਗੇ, ਖਾਲੀ ਰਹਿੰਦਾ ਸੀ ਇਹ ਦਰਿਆ ਦਾ।
ਹਾਂਜੀ ਸਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦਰਿਆ ਨੇ ਕਿੱਦਾਂ ਰੂਪ ਧਾਰਨ ਕੀਤਾ ਹੋਇਆ। 88 ਤੋਂ ਬਾਅਦ ਪਹਿਲੀ ਵਾਰੀ ਦੇਖਿਆ ਕਿ ਲੋਕ ਵੀ ਕਹਿ ਰਹੇ ਆ, ਸਾਡੇ ਬਜ਼ੁਰਗ, ਆਪਾਂ ਤਾਂ ਛੋਟੇ ਛੋਟੇ ਸੀਗੇ ਉਸ ਟਾਈਮ, 88 ਤੋਂ ਬਾਅਦ ਪਹਿਲਾ, 88 ਤੋਂ ਬਾਅਦ ਇਹ ਪਹਿਲਾ ਇਦਾਂ ਦਾ ਮਾਹੌਲ ਕ੍ਰੀਏਟ ਜਿਹੜਾ ਆ, 88 ਨਾਲ ਵੀ ਜ਼ਿਆਦਾ ਭਿਅੰਕਰ ਰੂਪ ਜਿਹੜਾ ਇਹ ਦਰਿਆ ਨੇ ਇਖਤਿਆਰ ਕੀਤਾ ਹੈਗਾ।
ਹਾਂ, ਜਿਹੜੇ 88 ਤੋਂ ਬਾਅਦ ਜੰਮੇ ਨੇ, ਮੇਰਾ 90 ਦਾ ਜਨਮ ਹੈ ਤੇ ਮੈਂ ਆਪਾਂ ਦੇਖ ਰਹੇ ਹੁਣ। ਇਹ ਆਪਾਂ ਉਦੋਂ ਤੁਹਾਨੂੰ ਰਿਪੋਰਟ ਦੇ ਰਹੇ ਹਾਂ ਜਦੋਂ ਮਾਧੋਪੁਰ ਹੈੱਡ ਦੇ ਚਾਰ ਫਲੱਡ ਗੇਟ ਟੁੱਟ ਗਏ ਸੀਗੇ। ਇਧਰੋਂ ਉਹ ਪਾਣੀ ਜਿਹੜਾ ਫਲੱਡ ਗੇਟ ਟੁੱਟਣ ਤੋਂ ਬਾਅਦ ਉਹਦਾ ਵਹਾਅ ਤੇਜ਼ ਹੋ ਗਿਆ ਹੋਊਗਾ, ਇਸੇ ਕਰਕੇ ਸ਼ਾਇਦ ਰਣਜੀਤ ਸਾਗਰ ਡੈਮ ਤੋਂ ਹੀ ਹੁਣ ਪਾਣੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖੋ ਕਿ ਗੇਟ ਟੁੱਟਣ ਕਾਰਨ ਕਿੰਨਾ ਇਫੈਕਟ ਪਿਆ, ਇੱਧਰ ਪਾਣੀ ਦੀ ਗਤੀ ਵੱਧ ਗਈ। ਰਣਜੀਤ, ਤੁਸੀਂ ਅੱਜ ਸਵੇਰੇ ਵੀ ਆਏ ਸੀਗੇ, ਪਰ ਲੱਗਦਾ ਤੁਹਾਨੂੰ ਕਿ ਗੇਟ ਟੁੱਟਣ ਤੋਂ ਬਾਅਦ ਜ਼ਿਆਦਾ ਵਹਾਅ ਤੇਜ਼ ਹੋ ਗਿਆ?
ਸਰ, ਪਾਣੀ ਦਾ ਵਹਾਅ ਤਾਂ ਪਿਛਲੇ ਕੱਲ੍ਹ ਕਾਫੀ ਤੇਜ਼ ਸੀਗਾ, ਉਹੀ ਸੇਮ ਪ੍ਰੋਸੀਜਿੰਗ ਹੈਗੀ ਹੈ।
ਸੇਮ ਹੈ। ਨਹੀਂ, ਪਰ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੈਮਰਾ ਔਨ ਹੋਣ ਤੋਂ ਪਹਿਲਾਂ ਕਿ ਇੱਕਦਮ ਹੁਣੇ ਵਧਿਆ ਜਾਂ ਲੱਗ ਰਿਹਾ, ਮਹਿਸੂਸ ਹੋ ਰਿਹਾ ਤੁਹਾਨੂੰ?
ਹਾਂਜੀ, ਥੋੜਾ ਜਿਹਾ ਵਧਿਆ ਹੈਗਾ, ਕਿਉਂਕਿ ਉੱਥੇ ਗੇਟ ਟੁੱਟਣ ਦੀ ਵਜ੍ਹਾ ਨਾਲ ਕਾਫੀ ਪਾਣੀ ਤੇਜ਼ੀ ਨਾਲ ਫਲੋ ਤੇਜ਼ ਹੋਇਆ, ਜਿਹਦੇ ਕਾਰਨ ਇੱਥੇ ਦੁਕਾਨ ਜਿਹੜੇ ਰਾਵੀ ਦੇ ਕੰਢੇ ਘਰ ਸੀਗੇ, ਲਗਭਗ ਇੱਕ ਮੁਹੱਲਾ ਸੀਗਾ ਗੁੱਜਰ ਬਰਾਦਰੀ ਦਾ, ਘੱਟੋ ਘੱਟ 14-15 ਘਰ ਸੀਗੇ, ਉਹ 14-15 ਘਰ ਰੁੜ ਗਏ। ਨਾਲ ਹੀ ਉਹਨਾਂ ਦੇ ਵਿੱਚ 4 3 ਬੱਚੇ ਔਰ ਇੱਕ ਮਾਈ ਵੀ ਰੁੜ ਗਈ, ਜਿਹਦਾ ਅਜੇ ਤੱਕ ਕੋਈ ਅਤਾ ਪਤਾ ਨਹੀਂ ਲੱਗਾ। ਉਹਦੇ ਵਿੱਚੋਂ ਇੱਕ ਡੈੱਡ ਬੋਡੀ ਜਿਹੜੀ ਆ ਉਹ ਮਿਲੀ ਹੈਗੀ ਹੈ, ਜਿਹੜੀ ਕਿ ਇੱਕ ਕੁੜੀ ਦੀ ਆ 12 ਸਾਲ ਦੀ।
ਤਾਂ ਦੇਖੋ, ਹਰ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਇਸ ਵੇਲੇ ਵਿਖਾਈ ਦੇ ਰਿਹਾ ਹੈ। ਰਾਵੀ ਦਰਿਆ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੇ ਲੋਕ ਇਸ ਵੇਲੇ ਦਰਿਆ ਦੇ ਕੰਢੇ ਜਾਂ ਇਹ ਪੁਲ ਤੇ ਖੜੇ ਹੋ ਕੇ ਇਸ ਪਾਣੀ ਦੇ ਵਹਾਅ ਨੂੰ ਦੇਖ ਰਹੇ ਨੇ। ਆਪਾਂ ਇਸ ਪੁਲ ਤੇ ਵੀ ਖੜੇ ਹਾਂ। ਬਹੁਤ ਜ਼ਿਆਦਾ ਵਾਈਬ੍ਰੇਸ਼ਨ ਮੈਂ ਦਿਖਾ ਤੇ ਨਹੀਂ ਸਕਦਾ, ਪਰ ਜਿਹੜੀ ਚੀਜ਼ ਮੈਂ ਮਹਿਸੂਸ ਕਰ ਰਿਹਾ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਪਾਣੀ ਇੰਨੀ ਤੇਜ਼ ਗਤੀ ਦੇ ਨਾਲ ਪਾਣੀ ਇੱਧਰ ਨੂੰ ਨਿਕਲ ਰਿਹਾ ਤੇ ਇਸ ਪੁਲ ਤੇ ਖੜੇ ਹੋ ਕੇ ਵੀ ਡਰ ਜ਼ਰੂਰ ਲੱਗ ਰਿਹਾ, ਕਿਉਂਕਿ ਵਾਈਬ੍ਰੇਸ਼ਨਸ ਬਹੁਤ ਹੋ ਰਹੀਆਂ ਨੇ। ਇੰਨਾ ਤੇਜ਼ ਪਾਣੀ ਦਾ ਵਹਾਅ ਹੈ ਤਾਂ ਫਿਰ ਉਹਦੇ ਕਰਕੇ ਪੁਲ ਹਿਲਦਾ ਵੀ ਹੈ। ਇਹ ਪੁਲ ਹਿਲ ਰਿਹਾ, ਵਾਈਬ੍ਰੇਸ਼ਨਸ ਵੀ ਹੋ ਰਹੀਆਂ ਨੇ ਔਰ ਜੋ ਸਾਨੂੰ ਮਹਿਸੂਸ ਵੀ ਹੋ ਰਹੀਆਂ ਨੇ। ਚਲੋ, ਰੱਬ ਅੱਗੇ ਇਹੀ ਅਰਦਾਸ ਹੈ ਕਿ ਇਹ ਪਾਣੀ ਜਿਹੜਾ ਇੱਧਰੋਂ ਆ ਰਿਹਾ, ਇਹ ਆਪਣੀ ਸਪੀਡ ਘਟਾਵੇ, ਆਪਣੀ ਗਤੀ ਘਟਾਵੇ, ਤਾਂ ਕਿ ਨੁਕਸਾਨ ਲੋਕਾਂ ਦਾ ਹੋਰ ਨਾ ਹੋਵੇ। ਕੈਮਰਾਮੈਨ ਕੁਲਦੀਪ ਦੇ ਨਾਲ ਰਮਾਂਸ਼ੂ ਗਾਬਾ, dainiksavera ਟੀਵੀ, ਭੋਆ।
ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਲਗਾਤਾਰ ਪੰਜਾਬ ਦੇ ਵਿੱਚ ਵਹਿੰਦੇ ਦਰਿਆਵਾਂ ਨੇ ਆਪਣਾ ਮਾੜਾ ਰੂਪ ਧਾਰਨ ਕੀਤਾ ਹੋਇਆ ਹੈ। ਮਾੜਾ ਰੂਪ ਤੋਂ ਭਾਵ ਇਹ ਹੈ ਕਿ ਲਗਾਤਾਰ ਦਰਿਆਵਾਂ ਦਾ ਪੱਧਰ ਵਧਣ ਕਾਰਨ ਲਾਗੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ। ਇਸ ਵੇਲੇ ਆਪਾਂ ਹੁਣ ਰਾਵੀ ਦਰਿਆ ਦਾ ਉਹ ਰੂਪ ਤੁਹਾਨੂੰ ਵਿਖਾਉਂਦੇ ਹਾਂ। ਇਸ ਵੇਲੇ ਅਸੀਂ ਪਠਾਨਕੋਟ ਜ਼ਿਲ੍ਹੇ ਦੇ ਭੋਏ ਹਲਕੇ ਦੇ ਵਿੱਚ ਪੈਂਦੇ ਕਥਲੋੜ ਪੁਲ ਦੇ ਉੱਤੇ ਖੜੇ ਹਾਂ। ਤੁਸੀਂ ਦੇਖੋ ਕਿ ਇਹ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਅਮੂਮਨ ਜਦੋਂ ਵੀ ਆਪਾਂ ਇਸ ਪੁਲ ਤੋਂ ਨਿਕਲਦੇ ਹਾਂ, ਕਈ ਸਾਲ ਹੋ ਗਏ, ਕਈ ਵਾਰ ਮੈਂ ਵੀ ਆਪ ਇਸ ਪੁਲ ਤੋਂ ਨਿਕਲਦੇ ਰਹੇ ਹਾਂ ਤੇ ਦੇਖਿਆ ਕਿ ਦਰਿਆ ਬਿਲਕੁਲ ਖਾਲੀ ਹੁੰਦਾ ਸੀਗਾ। ਦਰਿਆ ਦੇ ਵਿੱਚ ਘਰ ਲੋਕਾਂ ਨੇ, ਕਈਆਂ ਨੇ ਝੁੱਗੀਆਂ ਵੀ ਪਾਈਆਂ ਹੋਈਆਂ ਸੀਗੀਆਂ ਔਰ ਇੱਕ ਇਹ ਆਪਣੇ ਆਪ ਦੇ ਵਿੱਚ ਕੁਦਰਤੀ ਰੂਪ ਨਾਲ ਜਦੋਂ ਦਰਿਆ 'ਚ ਪਾਣੀ ਨਹੀਂ ਹੁੰਦਾ ਸੀ ਤਾਂ ਬੜਾ ਸੋਹਣਾ ਲੱਗਦਾ ਸੀਗਾ। ਯਕੀਨ ਮੰਨਿਓ ਕਿ ਪਹਿਲੀ ਵਾਰ ਇੰਨਾ ਪਾਣੀ ਇਸ ਦਰਿਆ ਦੇ ਵਿੱਚ ਆਪਾਂ ਦੇਖ ਰਹੇ ਹਾਂ। ਤੁਸੀਂ ਵਹਾਅ ਦੇਖੋ ਪਾਣੀ ਦਾ ਕਿੰਨਾ ਤੇਜ਼ ਹੈ। ਇਹ ਰਾਵੀ ਦਰਿਆ ਦਾ ਪਾਣੀ ਰਣਜੀਤ ਸਾਗਰ ਡੈਮ ਦੇ ਵੱਲੋਂ ਛੱਡੇ ਗਏ ਪਾਣੀ ਤੋਂ ਬਾਅਦ ਇੰਨਾ ਪਾਣੀ ਦਰਿਆ ਦੇ ਵਿੱਚ ਦੇਖ ਰਹੇ ਹੋ। ਲਗਾਤਾਰ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ। ਹਾਲਾਂਕਿ ਇਹ ਜਾਣਕਾਰੀ ਹੁਣ ਮਿਲੀ ਹੈ ਕਿ ਪਾਣੀ ਜਿਹੜਾ ਹੈ ਰਣਜੀਤ ਸਾਗਰ ਡੈਮ ਤੋਂ ਜਿਹੜਾ 1 ਲੱਖ ਕਿਊਸਿਕ ਤੋਂ ਵੱਧ ਛੱਡਿਆ ਜਾ ਰਿਹਾ ਸੀ, 1 ਲੱਖ ਤੋਂ ਵੱਧ ਦਾ, ਉਹ ਹੁਣ 55,000 ਕਿਊਸਿਕ ਕਰਤਾ। ਹੋ ਸਕਦਾ ਕਿ ਥੋੜ੍ਹੇ ਘੰਟਿਆਂ ਦੇ ਬਾਅਦ ਇਸ ਇਲਾਕੇ ਦੇ ਵਿੱਚ ਪਾਣੀ ਦਾ ਵਹਾਅ ਘੱਟ ਜੇ, ਕਿਉਂਕਿ ਪਿੱਛੋਂ ਪਾਣੀ ਘਟਾ ਦਿੱਤਾ ਗਿਆ। ਪਰ ਵੈਸੇ ਤੁਸੀਂ ਦੇਖੋ ਕਿ ਇਸ ਬ੍ਰਿਜ ਤੇ ਫਿਰ ਲੋਕ, ਕਿਉਂਕਿ ਹੁਣ ਪਾਣੀ ਦਾ ਇੰਨਾ ਜ਼ਿਆਦਾ ਦੇਖ ਰਹੇ, ਤਾਂ ਆਸੇ-ਪਾਸੇ ਤੁਸੀਂ ਦੇਖੋ ਲੋਕ ਹੀ ਲੋਕ ਨੇ, ਲੋਕੀ ਖੜ ਕੇ ਦੇਖ ਰਹੇ ਨੇ, ਬੱਚੇ ਦੇਖ ਰਹੇ ਨੇ, ਪਾਣੀ ਦਾ ਐਡਾ ਤੇਜ਼ ਵਹਾਅ ਦੇਖ ਰਹੇ ਨੇ। ਔਰ ਇਸੇ ਤਰ੍ਹਾਂ ਉਧਰ ਤੁਹਾਨੂੰ ਦਿਖਾਤਾ, ਹੁਣ ਤੁਸੀਂ ਇੱਧਰ ਦੇਖੋ, ਇਹ ਦੇਖੋ ਕਿਵੇਂ ਪਾਣੀ ਤੇਜ਼ ਗਤੀ ਦੇ ਨਾਲ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ ਹੈ। ਗੁਰਦਾਸਪੁਰ ਦੀਨਾਨਗਰ ਦੇ ਵਿੱਚ ਰਾਵੀ ਹੈ, ਇਸ ਪਾਣੀ ਨੇ ਕਾਫੀ ਨੁਕਸਾਨ ਕੀਤਾ। ਡੇਰਾ ਬਾਬਾ ਨਾਨਕ ਦੇ ਕੋਲ ਜਾ ਕੇ ਵੀ ਜਦੋਂ ਇਹ ਦਰਿਆ ਥੋੜ੍ਹੀ ਦੇਰ ਲਈ ਪਾਕਿਸਤਾਨ ਦੇ ਇਲਾਕੇ ਦੇ ਵਿੱਚ ਜਾਂਦਾ, ਉੱਥੇ ਤੁਸੀਂ ਬੰਨ ਟੁੱਟਣ ਕਾਰਨ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਬੜਾ ਨੁਕਸਾਨ ਹੋ ਰਿਹਾ। ਔਰ ਪਾਣੀ ਹੀ ਪਾਣੀ ਤੁਸੀਂ ਦੇਖੋ ਇਸ ਪਾਸੇ। ਰਣਜੀਤ ਮੇਰੇ ਸਹਿਯੋਗੀ ਮੇਰੇ ਨਾਲ ਨੇ, ਜਿਹੜੇ ਇਸੇ ਇਲਾਕੇ ਦੇ ਰਹਿਣ ਵਾਲੇ ਨੇ। ਰਣਜੀਤ, ਇੰਨਾ ਪਾਣੀ ਤੁਸੀਂ ਰੋਜ਼ ਲੰਘਦੇ, ਮੈਂ ਵੀ ਕਈ ਵਾਰੀ ਲੰਘਿਆ ਆਪਾਂ, ਕਿਉਂਕਿ ਜਲੰਧਰੋਂ ਆਉਂਦੇ ਹਾਂ ਤਾਂ ਕਈ ਵਾਰੀ ਇੱਥੋਂ ਇਸ ਇਲਾਕੇ ਚੋਂ ਨਿਕਲੇ। ਇੰਨਾ ਪਾਣੀ ਤਾਂ ਮੈਂ ਨਹੀਂ ਕਦੀ ਇਸ ਦਰਿਆ ਦੇ ਵਿੱਚ ਦੇਖਿਆ ਕਿ ਇੰਨੀ ਤੇਜ਼ ਗਤੀ ਦੇ ਨਾਲ ਵੀ ਜਾਂਦਾ ਹੋਵੇ। ਲੋਕਾਂ ਨੇ ਤੇ ਦਰਿਆ ਦੇ ਬਿਲਕੁਲ ਵਿਚਕਾਰ, ਮੈਨੂੰ ਯਾਦ ਹੈ ਕਿ ਝੁੱਗੀਆਂ ਬਣਾਈਆਂ ਹੋਈਆਂ ਸੀਗੀਆਂ, ਪਸ਼ੂ ਇੱਥੇ ਚਰਦੇ ਰਹਿੰਦੇ ਸੀਗੇ, ਖਾਲੀ ਰਹਿੰਦਾ ਸੀ ਇਹ ਦਰਿਆ ਦਾ।
ਹਾਂਜੀ ਸਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦਰਿਆ ਨੇ ਕਿੱਦਾਂ ਰੂਪ ਧਾਰਨ ਕੀਤਾ ਹੋਇਆ। 88 ਤੋਂ ਬਾਅਦ ਪਹਿਲੀ ਵਾਰੀ ਦੇਖਿਆ ਕਿ ਲੋਕ ਵੀ ਕਹਿ ਰਹੇ ਆ, ਸਾਡੇ ਬਜ਼ੁਰਗ, ਆਪਾਂ ਤਾਂ ਛੋਟੇ ਛੋਟੇ ਸੀਗੇ ਉਸ ਟਾਈਮ, 88 ਤੋਂ ਬਾਅਦ ਪਹਿਲਾ, 88 ਤੋਂ ਬਾਅਦ ਇਹ ਪਹਿਲਾ ਇਦਾਂ ਦਾ ਮਾਹੌਲ ਕ੍ਰੀਏਟ ਜਿਹੜਾ ਆ, 88 ਨਾਲ ਵੀ ਜ਼ਿਆਦਾ ਭਿਅੰਕਰ ਰੂਪ ਜਿਹੜਾ ਇਹ ਦਰਿਆ ਨੇ ਇਖਤਿਆਰ ਕੀਤਾ ਹੈਗਾ।
ਹਾਂ, ਜਿਹੜੇ 88 ਤੋਂ ਬਾਅਦ ਜੰਮੇ ਨੇ, ਮੇਰਾ 90 ਦਾ ਜਨਮ ਹੈ ਤੇ ਮੈਂ ਆਪਾਂ ਦੇਖ ਰਹੇ ਹੁਣ। ਇਹ ਆਪਾਂ ਉਦੋਂ ਤੁਹਾਨੂੰ ਰਿਪੋਰਟ ਦੇ ਰਹੇ ਹਾਂ ਜਦੋਂ ਮਾਧੋਪੁਰ ਹੈੱਡ ਦੇ 4 ਫਲੱਡ ਗੇਟ ਟੁੱਟ ਗਏ ਸੀਗੇ। ਇਧਰੋਂ ਉਹ ਪਾਣੀ ਜਿਹੜਾ ਫਲੱਡ ਗੇਟ ਟੁੱਟਣ ਤੋਂ ਬਾਅਦ ਉਹਦਾ ਵਹਾਅ ਤੇਜ਼ ਹੋ ਗਿਆ ਹੋਊਗਾ, ਇਸੇ ਕਰਕੇ ਸ਼ਾਇਦ ਰਣਜੀਤ ਸਾਗਰ ਡੈਮ ਤੋਂ ਹੀ ਹੁਣ ਪਾਣੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖੋ ਕਿ ਗੇਟ ਟੁੱਟਣ ਕਾਰਨ ਕਿੰਨਾ ਇਫੈਕਟ ਪਿਆ, ਇੱਧਰ ਪਾਣੀ ਦੀ ਗਤੀ ਵੱਧ ਗਈ। ਰਣਜੀਤ, ਤੁਸੀਂ ਅੱਜ ਸਵੇਰੇ ਵੀ ਆਏ ਸੀਗੇ, ਪਰ ਲੱਗਦਾ ਤੁਹਾਨੂੰ ਕਿ ਗੇਟ ਟੁੱਟਣ ਤੋਂ ਬਾਅਦ ਜ਼ਿਆਦਾ ਵਹਾਅ ਤੇਜ਼ ਹੋ ਗਿਆ?
ਸਰ, ਪਾਣੀ ਦਾ ਵਹਾਅ ਤਾਂ ਪਿਛਲੇ ਕੱਲ੍ਹ ਕਾਫੀ ਤੇਜ਼ ਸੀਗਾ, ਉਹੀ ਸੇਮ ਪ੍ਰੋਸੀਜਿੰਗ ਹੈਗੀ ਹੈ।
ਸੇਮ ਹੈ। ਨਹੀਂ, ਪਰ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੈਮਰਾ ਔਨ ਹੋਣ ਤੋਂ ਪਹਿਲਾਂ ਕਿ ਇੱਕਦਮ ਹੁਣੇ ਵਧਿਆ ਜਾਂ ਲੱਗ ਰਿਹਾ, ਮਹਿਸੂਸ ਹੋ ਰਿਹਾ ਤੁਹਾਨੂੰ?
ਹਾਂਜੀ, ਥੋੜਾ ਜਿਹਾ ਵਧਿਆ ਹੈਗਾ, ਕਿਉਂਕਿ ਉੱਥੇ ਗੇਟ ਟੁੱਟਣ ਦੀ ਵਜ੍ਹਾ ਨਾਲ ਕਾਫੀ ਪਾਣੀ ਤੇਜ਼ੀ ਨਾਲ ਫਲੋ ਤੇਜ਼ ਹੋਇਆ, ਜਿਹਦੇ ਕਾਰਨ ਇੱਥੇ ਦੁਕਾਨ ਜਿਹੜੇ ਰਾਵੀ ਦੇ ਕੰਢੇ ਘਰ ਸੀਗੇ, ਲਗਭਗ ਇੱਕ ਮੁਹੱਲਾ ਸੀਗਾ ਗੁੱਜਰ ਬਰਾਦਰੀ ਦਾ, ਘੱਟੋ ਘੱਟ 14-15 ਘਰ ਸੀਗੇ, ਉਹ 14-15 ਘਰ ਰੁੜ ਗਏ। ਨਾਲ ਹੀ ਉਹਨਾਂ ਦੇ ਵਿੱਚ 4 ਤਿੰਨ ਬੱਚੇ ਔਰ ਇੱਕ ਮਾਈ ਵੀ ਰੁੜ ਗਈ, ਜਿਹਦਾ ਅਜੇ ਤੱਕ ਕੋਈ ਅਤਾ ਪਤਾ ਨਹੀਂ ਲੱਗਾ। ਉਹਦੇ ਵਿੱਚੋਂ ਇੱਕ ਡੈੱਡ ਬੋਡੀ ਜਿਹੜੀ ਆ ਉਹ ਮਿਲੀ ਹੈਗੀ ਹੈ, ਜਿਹੜੀ ਕਿ ਇੱਕ ਕੁੜੀ ਦੀ ਆ 12 ਸਾਲ ਦੀ।
ਤਾਂ ਦੇਖੋ, ਹਰ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਇਸ ਵੇਲੇ ਵਿਖਾਈ ਦੇ ਰਿਹਾ ਹੈ। ਰਾਵੀ ਦਰਿਆ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੇ ਲੋਕ ਇਸ ਵੇਲੇ ਦਰਿਆ ਦੇ ਕੰਢੇ ਜਾਂ ਇਹ ਪੁਲ ਤੇ ਖੜੇ ਹੋ ਕੇ ਇਸ ਪਾਣੀ ਦੇ ਵਹਾਅ ਨੂੰ ਦੇਖ ਰਹੇ ਨੇ। ਆਪਾਂ ਇਸ ਪੁਲ ਤੇ ਵੀ ਖੜੇ ਹਾਂ। ਬਹੁਤ ਜ਼ਿਆਦਾ ਵਾਈਬ੍ਰੇਸ਼ਨ ਮੈਂ ਦਿਖਾ ਤੇ ਨਹੀਂ ਸਕਦਾ, ਪਰ ਜਿਹੜੀ ਚੀਜ਼ ਮੈਂ ਮਹਿਸੂਸ ਕਰ ਰਿਹਾ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਪਾਣੀ ਇੰਨੀ ਤੇਜ਼ ਗਤੀ ਦੇ ਨਾਲ ਪਾਣੀ ਇੱਧਰ ਨੂੰ ਨਿਕਲ ਰਿਹਾ ਤੇ ਇਸ ਪੁਲ ਤੇ ਖੜੇ ਹੋ ਕੇ ਵੀ ਡਰ ਜ਼ਰੂਰ ਲੱਗ ਰਿਹਾ, ਕਿਉਂਕਿ ਵਾਈਬ੍ਰੇਸ਼ਨਸ ਬਹੁਤ ਹੋ ਰਹੀਆਂ ਨੇ। ਇੰਨਾ ਤੇਜ਼ ਪਾਣੀ ਦਾ ਵਹਾਅ ਹੈ ਤਾਂ ਫਿਰ ਉਹਦੇ ਕਰਕੇ ਪੁਲ ਹਿਲਦਾ ਵੀ ਹੈ। ਇਹ ਪੁਲ ਹਿਲ ਰਿਹਾ, ਵਾਈਬ੍ਰੇਸ਼ਨਸ ਵੀ ਹੋ ਰਹੀਆਂ ਨੇ ਔਰ ਜੋ ਸਾਨੂੰ ਮਹਿਸੂਸ ਵੀ ਹੋ ਰਹੀਆਂ ਨੇ। ਚਲੋ, ਰੱਬ ਅੱਗੇ ਹੀ ਅਰਦਾਸ ਹੈ ਕਿ ਇਹ ਪਾਣੀ ਜਿਹੜਾ ਇਧਰੋਂ ਆ ਰਿਹਾ, ਇਹ ਆਪਣੀ ਸਪੀਡ ਘਟਾਵੇ, ਆਪਣੀ ਗਤੀ ਘਟਾਵੇ, ਤਾਂ ਕਿ ਨੁਕਸਾਨ ਲੋਕਾਂ ਦਾ ਹੋਰ ਨਾ ਹੋਵੇ। ਕੈਮਰਾਮੈਨ ਕੁਲਦੀਪ ਦੇ ਨਾਲ ਰਮਾਂਸ਼ੂ ਗਾਬਾ, dainiksavera ਟੀਵੀ, ਭੋਆ।